ਸਾਰਿਆਂ ਦਾ ਸਵਾਗਤ ਹੈ ਜੀ ਚਹਿਲ PB 31 ਤੇ। ਆਪਾਂ ਪਹੁੰਚੇ ਹਾਂ ਜੀ ਤਲਵੰਡੀ ਸਾਬੋ, ਤੁਹਾਡੇ ਕੋਲ ਲੈ ਕੇ ਆਏ ਹਾਂ ਜੀ ਰਾਜਾ ਦਾ ਰੀਪਰ। ਬਹੁਤ ਮਸ਼ਹੂਰ ਰੀਪਰ ਹੈ ਜੀ, ਤੁਹਾਨੂੰ ਪਤਾ ਹੈ 10 ਤੋਂ 12 ਮਿੰਟਾਂ 'ਚ ਕਹਿੰਦੇ ਟਰਾਲੀ ਭਰਦੀ ਹੈ ਜੀ। ਤੇ ਬਾਕੀ ਸਿਰੇ ਕੋਈ ਆਖਣਗੇ ਗੱਪ ਹੈ ਜਾਂ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਸਿਰੇ ਤੁਹਾਡੀ ਬਾਈ ਨਾਲ ਵੀ ਗੱਲ ਕਰਾਵਾਂਗੇ, ਬਾਈ ਵੀ ਪਹੁੰਚਿਆਗਾ ਇੱਥੇ, ਬਾਈ ਨਾਲ ਗੱਲਬਾਤ ਕਰਾ ਕੇ ਕੀ ਕੀ ਖਾਸੀਅਤ ਹੈ, ਕਿਵੇਂ ਕੁਛ ਹੈ, ਕਿੰਨੇ ਬਲੇਡ ਫਿੰਗਰਾਂ ਗੀਆਂ, ਤੁਹਾਨੂੰ ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਮੇਨ ਜੀ
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਐਂ ਦੱਸੋ ਜੀ।
ਹਾਂਜੀ ਬਾਈ, ਜਸਕਰਨ ਸਿੰਘ ਬਾਈ ਜੀ।
ਤੇ ਆਪਣਾ ਨਾਮ ਦੱਸੋ ਜੀ ਪਹਿਲਾਂ। ਅੱਛਾ ਜੀ।
ਸਭ ਤੋਂ ਪਹਿਲਾਂ ਧੰਨਵਾਦ ਬਾਈ ਜੀ ਸਾਡੇ ਕੋਲ ਇੱਥੇ ਆਉਣ ਦੇ ਲਈ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਾਂ ਨੂੰ ਇਹਦੇ ਰਾਜਾ ਬਾਰੇ ਦੱਸੋ ਜੀ, ਇਹ ਕਿੰਨੇ ਮਿੰਟਾਂ 'ਚ ਟਰਾਲੀ ਭਰਦੀ, ਪਹਿਲਾਂ ਤੁਸੀਂ ਇਹ ਗੱਲ ਦੱਸੋ ਜੀ।
ਇਹ ਜੇ ਬਾਈ ਜੀ ਸਾਡਾ ਰਾਜਾ ਰੀਪਰ ਹੈ, 10 ਤੋਂ 12 ਮਿੰਟ ਟਰਾਲੀ ਭਰਦਾ ਜੀ ਇਹ।
10 ਤੋਂ 12 ਮਿੰਟਾਂ 'ਚ ਟਰਾਲੀ
12 ਮਿੰਟਾਂ 'ਚ
ਹਾਂਜੀ
ਭਰਦਾ।
ਟਰਾਲੀ ਭਰਦਾ ਜੀ
ਹਾਂਜੀ।
ਠੀਕ ਹੈ ਜੀ।
ਬਾਈ ਕਹਿੰਦਾ।
ਤੇ
ਬਾਕੀ ਸਿਰੇ ਖਾਸੀਅਤ ਬਣਦਾ ਕਿਹੜੇ ਥਾਵੇਂ ਹੈ ਜੀ ਮੇਨ?
ਇਹ ਬਾਈ ਜੀ ਤਲਵੰਡੀ ਭਾਈ ਬਣਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ,
ਇੱਕ ਵੀਰੇ ਮੋਬਾਈਲ ਨੰਬਰ ਦੇ ਦਿਓ, ਜੇ ਕਿਸੇ ਨੇ ਹਨਾ ਪੁੱਛਣਾ ਤੁਹਾਨੂੰ ਜਾਂ ਕੁਝ ਵੀ ਡਿਟੇਲ ਲੈਣੀ, ਰੀਪਰ ਲੈਣਾ ਤਾਂ ਵੀ ਉਹ ਮੋਬਾਈਲ ਨੰਬਰ ਦਿਓ।
ਮੋਬਾਈਲ ਨੰਬਰ ਜੀ ਮੇਰਾ 94654 21121 ਜੀ।
ਹਾਂਜੀ, ਇੱਕ ਵਾਰੀ ਦੁਬਾਰਾ ਫਿਰ ਦੱਸ ਦਿਓ।
94654 21121 ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਾਂ ਇਹਦੇ ਕਟਰ ਬਾਅਦ ਤੋਂ ਸ਼ੁਰੂ ਕਰਦੇ ਜੀ। ਕਿੰਨਾ ਪੂਰਾ ਕਟਰ ਆਉਂਦਾ ਤੇ ਕਿੰਨੀਆਂ ਫਿੰਗਰਾਂ ਦਾ?
ਫਿੰਗਰਾਂ
ਇਹਦਾ ਜੀ 7.5 ਫੁੱਟ ਕਟਰ ਆ ਜੀ,
ਠੀਕ ਹੈ ਜੀ।
ਅੱਛਾ ਜੀ,
15 ਫਿੰਗਰਾਂ ਇਹ 'ਚ ਜੀ।
15 ਫਿੰਗਰਾਂ, 7.5 ਫੁੱਟ ਕਟਰ ਹੈ ਜੀ।
ਹਾਂਜੀ,
ਉਸ ਤੋਂ ਬਾਅਦ
ਤੇ ਬਾਕੀ ਸਿਰੇ ਕੋਈ ਸੈਂਸਰ ਵਗੈਰਾ ਜੀ ਇਹ 'ਚ?
ਇਹਦੇ ਵਿੱਚ ਸੈਂਸਰ ਵਗੈਰਾ ਦਿੱਤਾ ਹੋਇਆ ਜੀ, ਜਿਵੇਂ ਰੀਪਰ ਡਲਾ ਵਗੈਰਾ ਆ ਜਾਂਦਾ ਜੀ, ਆਪਾਂ ਨੂੰ ਕੋਈ ਨਹੀਂ ਪਤਾ ਲੱਗਦਾ, ਟ੍ਰੇਨ ਖੁੱਲ੍ਹ ਜਾਂਦੀ ਹੈ ਜੀ, ਉਹਦਾ ਕੋਈ ਨਹੀਂ ਪਤਾ ਲੱਗਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ।
ਤੇ ਜਦੋਂ ਮੈਂ ਡਲਾ ਵਗੈਰਾ ਆਊਗਾ ਜੀ, ਆਪਣੀ ਪਲੇਟ ਖੁੱਲੂਗੀ, ਟਰੇ ਖੁੱਲੂਗੀ ਡਲੇ ਵਾਲੀ ਜੀ,
ਹਾਂਜੀ,
ਠੀਕ ਹੈ ਜੀ,
ਉਹ ਸੈਂਸਰ ਹਾਰਨ ਦੇਊਗਾ ਜੀ ਇਹਦਾ।
ਠੀਕ ਹੈ ਜੀ,
ਠੀਕ ਹੈ, ਉਦੋਂ ਹਾਰਨ ਦੇਣ ਲੱਗ ਜਾਂਦਾ।
ਹਾਂਜੀ, ਹਾਰਨ ਦੇਊਗਾ ਜੀ, ਡਰਾਈਵਰ ਉੱਪਰ ਬੈਠੇ ਪਤਾ ਲੱਗ ਜੂਗਾ ਜੀ ਵੀ ਟਰੇ ਖੁੱਲ੍ਹ ਚੁੱਕੀ ਹੈ ਜੀ।
ਠੀਕ ਹੈ ਜੀ।
ਤੇ ਜੋ ਰੱਸੀ ਹੈ ਜੀ ਇਹ ਪਾਈ ਹੋਈ ਹੈ, ਇਹ ਟਰੈਕਟਰ ਦੇ ਕੋਲ ਡਰਾਈਵਰ ਦੇ ਕੋਲੇ ਜਾ ਵੜਨੀ ਹੈ ਜੀ।
ਹਾਂਜੀ,
ਉੱਪਰ ਬੈਠਾ ਜੀ ਡਰਾਈਵਰ ਨੇ ਪਲੇਟ ਫਿਰ ਲਾ ਲੈਣੀ ਹੈ ਜੀ ਆਪਦੀ ਟਰੇ ਲਾ ਲੈਣੀ, ਉੱਤਰਨ ਦੀ ਲੋੜ ਨਹੀਂ ਜੀ।
ਠੀਕ ਹੈ ਜੀ, ਠੀਕ ਹੈ। ਉੱਤਰਨ ਦੀ ਲੋੜ ਨਹੀਂ ਜੀ ਉੱਥੋਂ, ਹਾਰਨ ਵੱਜ ਕੇ ਅਗਲੇ ਨੂੰ ਪਤਾ ਲੱਗ ਜੂਗਾ ਜੀ ਟਰੇ ਖੁੱਲ ਗਈ।
ਹਾਂਜੀ ਹਾਂਜੀ ਹਾਂਜੀ
ਇੱਥੋਂ ਜਿਹੜੀ ਆ ਰੱਸੀ ਦਿੱਤੀ ਹੈ ਜੀ ਦੋਸਤੋ, ਇਹ ਰੱਸੀ ਟਰੈਕ ਦੇ ਉੱਪਰ ਵਗ ਜੂਗੀ, ਉੱਥੋਂ ਡਰਾਈਵਰ ਬੈਠੇ ਟਰੈਕ ਤੋਂ ਟਰੇ ਲਾ ਸਕਦਾ ਹੈਗਾ।
ਹਾਂਜੀ ਹਾਂਜੀ।
ਤੇ
ਬਾਕੀ ਸਿਰੇ ਜਾਲ ਵਗੈਰਾ ਕਿਵੇਂ ਹੈ ਜੀ ਜਿਹੜਾ?
ਜਾਲ ਵਗੈਰਾ ਵੀ ਕਸਟਮਰ ਦੀ ਡਿਮਾਂਡ ਤੇ ਪਾ ਦਿੰਦੇ ਆ ਜੀ। ਵਿੱਚ 40 ਵਾਲਾ ਏਰੀਏ ਹਿਸਾਬ ਨਾਲ ਪੈਂਦਾ ਜੀ, 40 ਵਾਲਾ, 38 ਵਾਲਾ ਜੀ, ਜੋ ਵੀ ਆਪਣਾ ਏਰੀਆ ਜੀ ਉਸ ਹਿਸਾਬ ਨਾਲ ਜਾਲ ਪੈਂਦਾ ਜੀ, ਏਰੀਏ ਦੇ ਹਿਸਾਬ ਨਾਲ ਪੈਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਏਰੀਆ ਹਾਂ ਅਗਲੇ ਨੇ ਆਪਦੇ ਹਿਸਾਬ ਨਾਲ ਕਰਨਾ ਹੈ।
ਇਹਦੇ ਵਿੱਚ ਗੀਅਰ ਲੱਗਾ, ਇਹ ਬਰਾਬਰ ਦਾ ਹੈ ਕਿ ਡੇਢ ਦਾ ਜਾਂ?
ਹਾਂਜੀ, ਇਹਦੇ 'ਚ ਗੇਅਰ ਬਰਾਬਰ ਦਾ ਜੀ।
ਅੱਛਾ, ਗੀਅਰ ਬਰਾਬਰ ਦਾ ਹੈ। ਤੇ
ਹਾਂਜੀ, ਇਹਦੀ ਜੋ ਸੈਟਿੰਗ ਹੈ ਸਰ ਪੁਲੀ ਤੇ ਹੁੰਦੀ ਹੈ, ਪੁਲੀਆਂ ਤੇ ਹੁੰਦੀ ਆ,
ਅੱਛਾ ਜੀ,
ਠੀਕ ਹੈ,
ਕੋਈ ਗੇਅਰ ਚੇਂਜ ਕਰਨ ਦੀ ਲੋੜ ਨਹੀਂ, ਕਿ ਟਰੈਕਟਰ ਤੇ ਲਾ ਲਓ, ਪੁਲੀਆਂ ਚੇਂਜ ਕਰਨੀਆਂ ਪੈਣਗੀਆਂ ਆਪਾਂ ਨੂੰ ਕੱਲੀਆਂ ਜੀ।
ਠੀਕ ਹੈ, ਠੀਕ ਹੈ ਜੀ,
ਠੀਕ ਹੈ, ਇਕੱਲੀ ਪੁਲੀਆਂ ਤੇ ਚੇਂਜਿੰਗ ਹੋਣੀ ਹੈ, ਬਰਾਬਰ ਦਾ ਗੀਅਰ ਹੈ।
ਹਾਂਜੀ, ਵੱਡਾ ਫੁੱਲ ਹੈਵੀ ਗੇਅਰ ਆ ਜੀ,
ਠੀਕ ਹੈ ਜੀ।
ਠੀਕ ਹੈ ਜੀ,
ਵੱਡਾ ਗੇਅਰ ਆ, ਸਾਰਾ ਤੇਲ 'ਚ ਗੇਅਰ ਆ ਜੀ ਇਹਦਾ।
ਤੇਲ
ਹਾਂਜੀ, ਸਾਰਾ ਯਾਨੀ ਕਿ ਆਪਣਾ ਫੁੱਲ ਆ ਜੀ ਗੇਅਰ ਵੱਡਾ ਜੀ, ਵੱਡਾ ਗੇਅਰ।
ਇਹਦੀ ਫੁੱਲ ਗਾਰੰਟੀ ਹੋਊ ਜੀ ਗੇਅਰ ਵਗੈਰਾ ਦੀ ਤਾਂ?
ਹਾਂਜੀ, ਫੁੱਲ ਗਾਰੰਟੀ ਗੇਅਰ ਦੀ ਜੀ ਆਪਣੀ।
ਠੀਕ ਹੈ। ਟਾਇਰ ਆ ਗਏ ਜੀ ਦੋਸਤੋ 59 11 ਦੇ,
ਟਾਇਰਾਂ ਦੀ ਜੇ ਗੱਲ ਕਰੀਏ, 9 11 ਚੜਾਤੇ ਜੀ ਨਾ?
ਹਾਂਜੀ,
BKT ਦੇ ਟਾਇਰ ਆ ਵਧੀਆ, ਰਿੰਬ ਹੈਵੀ ਹੈ ਜੀ ਪੂਰੇ, ਦੇਖ ਸਕਦੇ ਹੋ।
BKT ਦੇ ਵਧੀਆ ਟੌਪ ਟਾਇਰ, 9 11 ਵਾਲੇ ਚੜਾਤੇ। ਤੇ ਜੇ ਇਹਦੀ ਥ੍ਰੈਸ਼ਰ ਦੀ ਗੱਲ ਕਰੀਏ ਜੀ?
ਥ੍ਰੈਸ਼ਰ ਇਹਦਾ 56 ਇੰਚੀ ਹੈ ਜੀ, 18 ਫੱਟੀਆਂ ਚ ਜੀ।
56 ਇੰਚ,
ਠੀਕ ਹੈ ਜੀ।
18 ਫੁੱਟੀਆਂ, ਬਲੇਡ
ਹਾਂਜੀ,
18 ਫੁੱਟੀਆਂ ਬਲੇਡ
ਦਾ ਜੀ।
306 ਬਲੇਡ ਆ ਥ੍ਰੈਸ਼ਰ ਦੇ ਜੀ,
ਅੱਛਾ, 306 ਸਾਰੇ
306
34 ਬਲੇਡ ਬਾਸਕਟ ਦੇ ਜੀ।
ਅੱਛਾ, ਬਾਸਕਟ ਦੇ ਆ।
34।
ਹਾਂਜੀ,
ਠੀਕ ਹੈ ਜੀ, ਪਲਾਸਟਿਕ ਦੇ 34।
ਠੀਕ ਹੈ ਜੀ। ਤੇ
ਪੱਖੇ ਪੁੱਖੇ ਤੇ ਚੱਲਦੇ ਆ ਜੀ ਮਗਰੋਂ।
ਪੱਖੇ ਸਾਡੇ ਬਹੁਤ ਹੈਵੀ ਲੱਗੇ ਹੋਏ ਜੀ,
ਪੱਖੇ ਦੇਖ ਸਕਦੇ ਹੋ, ਚਾਦਰ ਪੱਖਿਆਂ ਦੀ ਬਹੁਤ ਹੈਵੀ ਹੈ ਜੀ, ਪੂਰੀ
ਪੂਰੀ ਹੈਵੀ ਹੈ ਜੀ, 4 mm ਪੂਰੀ ਹੈਵੀ ਹੈ ਪੱਖੇ, ਪੂਰੀ ਫੁੱਲ ਹੈਵੀ ਹੈ ਜੀ।
ਹੈਵੀ ਚਾਦਰ ਹੈ ਜੀ ਪੱਖਿਆਂ ਦੀ, 4 mm ਚਾਦਰ ਹੈ ਬਾਈ ਕਹਿੰਦਾ।
ਇੱਕ ਬਾਰੀ ਸਿਸਟਮ ਦੇ ਦਿੱਤਾ ਜਿਵੇਂ ਕੰਪਨੀ ਨੇ।
ਠੀਕ ਹੈ ਜੀ।
ਬਾਰੀ ਸਿਸਟਮ ਆ ਜੀ।
ਹਾਂ, ਬਾਰੀ ਸਿਸਟਮ ਦੇਤਾ
ਹਾਂਜੀ ਹਾਂਜੀ।
ਹਾਂਜੀ ਜੀ,
ਵੀ ਬਸ ਸਿੰਗਲ ਹੈਂਡਡ ਖੋਲੋ, ਕੋਈ ਨਟ ਨਹੀਂ, ਕੋਈ ਕੁਛ ਨਹੀਂ, ਬਸ ਬਾਰੀ ਲਾਓ, ਖੋਲੋ ਜੇ ਚੋਕ ਹੁੰਦੀ ਹੈ ਮਸ਼ੀਨ ਨਾ। ਤੇ ਬਈ ਆਪਣੇ ਕਿਹੜੇ ਕਿਹੜੇ ਏਰੀਏ ਤੇ ਤੋਂ ਪਹਿਲਾਂ ਆਪਾਂ ਨੂੰ ਰਿਵਿਊ ਮਿਲੀਆਂ ਨੇ ਵੀ ਕਿੱਥੇ ਕਿੱਥੇ ਆਪਾਂ ਭਰੀਆਂ ਨੇ ਟਰਾਲੀਆਂ, ਜਾਂ ਆਪਾਂ ਗੱਲ ਕਰੀਏ ਵੀ ਕਿਹੜੇ ਕਿਹੜੇ ਖਾਸ ਏਰੀਏ 'ਚ ਆਪਣੀ ਮਸ਼ੀਨ ਗਈ ਹੋਈ?
ਚੋਕ ਚਾਕ ਕੱਢਣੀ ਸੌਖੀ ਹੈ ਜੀ। ਬਾਕੀ ਸਿਰੇ।
ਆਪਣੇ ਜਿਵੇਂ ਸ੍ਰੀ ਮੁਕਤਸਰ ਸਾਹਿਬ ਦੇ ਵਰਗੇ ਤਕਰੀਬਨ ਸਾਰੇ ਜਾ ਹੀ ਚੁੱਕੀ ਹੋਈਆਂ, ਰਾਜਸਥਾਨ ਦੇ ਵਗੈਰਾ, ਹਨੂੰਮਾਨਗੜ੍ਹ ਵਗੈਰਾ ਵੀ ਗਈਆਂ ਮਸ਼ੀਨਾਂ ਆਪਣੀਆਂ ਜੀ,
ਠੀਕ ਹੈ ਜੀ,
ਅੱਛਾ ਜੀ,
ਗੰਗਾ ਨਗਰ ਦੇ ਵੀ ਚੱਲਦੀਆਂ ਪਈਆਂ ਜੀ। ਹਾਂਜੀ, ਪੰਜਾਬ ਦੇ ਤਕਰੀਬਨ ਇਹ ਵਰਗੇ ਜਾ ਚੁੱਕੀਆਂ ਮਸ਼ੀਨਾਂ ਆਪਣੀਆਂ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਜੇ ਗੱਲ ਕਰੀਏ ਆਪਾਂ ਵੀ ਇਹ 12 ਮਿੰਟ ਜਾਂ 15 ਮਿੰਟ ਤੁਸੀਂ ਲਾ ਲਓ, ਵੀ ਇਹ ਕਿਉਂ ਭਰਦੀ ਹੈ ਟਰਾਲੀ ਇੰਨੇ ਇੰਨੇ ਥੋੜੇ
ਹਾਂਜੀ ਹਾਂਜੀ,
ਇੰਨਾ।
ਟਾਈਮ ਦੇ ਵਿੱਚ? ਕੀ ਚੀਜ਼ ਖਾਸੀਅਤ ਕਰਦੀ?
ਇਹਦੇ ਵਿੱਚ ਮਾਲ ਲੈਣ ਦੀ ਸਮਰੱਥਾ ਵੱਧ ਹੈ ਜੀ।
ਅੱਛਾ,
ਠੀਕ ਹੈ ਜੀ,
ਸਾਈਜ਼ ਵੱਡਾ ਹੋਣ ਕਰਕੇ ਮਸ਼ੀਨ ਖੁੱਲੀ ਵਿੱਚੋਂ ਬਹੁਤ ਹੈ ਜੀ।
ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਖੁੱਲੀ ਹੋਣ ਕਰਕੇ ਮੰਨ
ਖੁੱਲੀ ਹੋਣ ਕਰਕੇ ਟਰੈਕਟਰ ਤੇ ਲੋਡ ਨਹੀਂ ਆਉਂਦਾ, ਇਹ ਟਰੈਕਟਰ ਤੇ ਕੋਈ ਲੋਡ ਨਹੀਂ ਆਉਂਦੀ ਜੀ।
ਬਾਕੀ ਸਿਰੇ ਚੋਕ ਵਗੈਰਾ ਨਹੀਂ ਹੁੰਦੀ।
ਇਹ ਹਾਂ, ਚੋਕ ਵਗੈਰਾ ਨਹੀਂ ਹੁੰਦੀ ਜਮਾਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ HP ਤੱਕ ਜਿਹੜਾ ਟਰੈਕਟਰ ਇਹਨੂੰ ਖਿੱਚਦਾ ਦੇ?
ਖਿੱਚਦਾ ਜੀ ਮੇਨ।
ਮੇਨ ਟਰੈਕਟਰ ਜੀ ਆਪਣਾ 45 100 ਟਰੈਕਟਰ ਲੈ ਕੇ ਤੇ 45 ਤੋਂ ਲੈ ਕੇ ਜੀ ਉੱਪਰ ਜਿਹੜਾ ਮਰਜ਼ੀ ਲਾ ਲਓ ਖਿੱਚੀ।
45 ਤੱਕ? ਹਾਂਜੀ,
ਹਾਂਜੀ,
ਠੀਕ ਹੈ, ਠੀਕ ਹੈ ਜੀ,
ਅੱਛਾ, 45 ਤੋਂ ਉੱਤੇ
ਘੱਟ ਤੋਂ ਘੱਟ 45 ਤੋਂ ਉੱਪਰ ਜਿਹੜਾ ਮਰਜ਼ੀ।
ਠੀਕ ਹੈ।
45 HP ਘੱਟੋ ਘੱਟ ਇਹਨੂੰ ਤੁਸੀਂ ਮੰਨ ਲਓ ਪਹਿਲਾਂ ਕੀਤਾ ਹੋਇਆ।
ਘੱਟੋ ਘੱਟ ਚਾਹੀਦਾ, ਉੱਪਰ ਕਿੰਨਾ ਮਰਜ਼ੀ ਲਾ ਲਓ ਬਾਈ ਕਹਿੰਦਾ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਸਿਰੇ ਜੀ ਐਡਰੈਸ ਤੁਸੀਂ ਦੁਬਾਰੇ ਦੱਸ ਦਿਓ ਸਾਰਾ ਜੀ, ਆਪਣਾ ਨਾਮ ਦੱਸ ਦਿਓ ਜੀ।
ਅੱਛਾ,
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਠੀਕ ਹੈ। ਮੋਬਾਈਲ ਨੰਬਰ ਜੀ?
9454 ਜੀ, 21121 ਜੀ।
ਠੀਕ ਹੈ ਜੀ। ਦੁਬਾਰੇ ਫੇਰ ਬੋਲ ਦਿਓ ਜੀ।
9454 ਜੀ, 21121 ਜੀ।
ਠੀਕ ਹੈ ਜੀ,
ਪਿੰਡ ਮੇਰਾ ਦੋਦਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ।
ਠੀਕ ਹੈ ਜੀ, ਠੀਕ ਹੈ। ਦੋਸਤੋ
ਹਾਂਜੀ
ਹੋਰ ਬਾਈ ਇਹਦੇ ਵਿੱਚ ਕੋਈ ਖਾਸੀਅਤ ਜੇ ਕੋਈ ਗੱਲ ਕਰੀਏ ਆਪਾਂ ਤੇ
ਦੇਖ ਸਕਦੇ ਹੋ ਨੰਬਰ, ਮਸ਼ੀਨ ਹੈ ਜੀ ਨਵਾਂ
ਹਾਂਜੀ
ਕੀ ਕੀ ਬਣਾਉਂਦੀ ਹੈ ਜੀ?
ਬਿਲਕੁਲ।
ਤਾਂ ਇਸ ਤੋਂ ਇਲਾਵਾ ਕੋਈ ਖਾਸੀਅਤ ਹੋਵੇ ਜੀ ਇਹਦੇ ਮਸ਼ੀਨ ਦੇ ਵਿੱਚ?
ਹਾਂਜੀ,
ਟਰਾਲੀ ਜ਼ਿਆਦਾ ਭਰਨ ਵਾਲੀ ਤਾਂ ਮੇਨ ਆ ਗਈ ਜੀ, ਠੀਕ ਹੈ। ਅੱਜ ਦਾ
ਖਾਸੀਅਤ ਆਪਣਾ ਇਹ ਕਲਰ ਦੀ ਕੁਆਲਿਟੀ ਬਹੁਤ ਵਧੀਆ ਜੀ, ਪਾਊਡਰ ਕੋਟਿੰਗ ਹੈ, ਪੱਠੀ ਪੇਂਟ ਸਾਰਾ ਕਲਰ ਆਪਣਾ ਜੀ,
ਅੱਛਾ ਜੀ, ਪਾਊਡਰ ਕੋਟ
ਠੀਕ ਹੈ ਜੀ,
ਤੇ ਕੂਲਰ ਸਿਸਟਮ ਹੈਗਾ, ਕੂਲਰ ਸਿਸਟਮ ਹੈ।
ਪਾਊਡਰ ਕੋਟਿੰਗ ਹੈ। ਹਾਂਜੀ, ਕੂਲਰ ਸਿਸਟਮ ਹੋਇਆ ਸਾਰਾ ਵਿੱਚ ਜੀ। ਹਾਂਜੀ,
ਠੀਕ ਹੈ ਜੀ,
ਠੀਕ, ਹਾਂਜੀ,
ਤੇ ਜੋ ਆਪਣਾ ਪੁਲੀਆਂ ਜੀ ਉਹ ਵੀ ਸਾਰੀਆਂ ਜੀ ਕੂਲਰ ਵਾਲੀਆਂ ਜੀ, ਕੋਈ ਨਿਕਾਲਣ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਵੀ ਉਹ ਹੁਣ ਚਾਬੀ
ਫਿਰ ਆਪਣਾ ਜਿਹੜਾ ਸਾਰਾ ਪਾਰਟ ਜਿਹੜਾ ਆਪਣਾ ਵੈਲਡਿੰਗ ਵਗੈਰਾ ਬਹੁਤ ਘੱਟ ਆ ਜੀ।
ਚਾਬੀ ਵਾਲੀਆਂ ਨਹੀਂ।
ਠੀਕ, ਉਹ
ਠੀਕ ਹੈ ਜੀ,
ਹਾਂਜੀ, ਸਾਰੇ ਹਾਂਜੀ ਹਾਂਜੀ, ਪਲੇਟ ਬਾਡੀ ਦੀ ਬਣੀ ਹੋਈ ਸਾਰਾ,
ਪਲੇਟ ਬਾਡੀ ਦੀ ਬਣੀ ਹੈ।
ਠੀਕ ਹੈ ਜੀ।
ਜੋ ਵੀ ਸਾਰਾ ਆਪਣਾ ਨਟ ਬੋਲਟ ਸੇ ਕਸਿਆ ਹੋਇਆ ਯਾਰ।
ਇੱਕ ਮੈਂ ਇਹ ਵੀ ਸੁਣਿਆ ਜੀ ਤੁਹਾਡੀ ਮਸ਼ੀਨ ਦਾ, ਜੇ ਮੰਨ ਲਓ ਵੀ ਕੱਲੀ ਕੱਲੀ ਚੀਜ਼ ਵੀ ਜੇ ਚੇਂਜ ਕਰਨੀ ਹੋਵੇ, ਕਹਿੰਦੇ ਵੀ
ਉਹ ਹੋ ਜੂਗੀ ਖੁੱਲ ਕੇ ਚੇਂਜ ਹੁੰਦੀ, ਆਪਣਾ ਵੈਲਡਿੰਗ ਵਗੈਰਾ ਨਹੀਂ ਕੀਤਾ ਹੋਇਆ, ਬਹੁਤ ਘੱਟ ਕੀਤਾ ਹੋਇਆ ਜੀ, ਨਹੀਂ
ਵੈਲਡ ਯੂਜ਼ ਨਹੀਂ ਕੀਤਾ,
ਵੈਲਡਿੰਗ ਬਹੁਤ
ਕੀਤਾ ਜੀ
ਜੇ ਤੁਸੀਂ
ਯੂਜ਼ ਕਰੀ ਹੈ।
ਬਹੁਤ।
ਫਰੰਟ ਤੇ ਨਾ, ਜੇ ਤੁਸੀਂ ਕੱਲਾ ਆਹ ਚੇਂਜ ਕਰਨਾ ਜਾਂ ਆਪਣਾ
ਹਾਂਜੀ, ਵੈਲਡਿੰਗ ਨਹੀਂ ਕੀਤਾ ਹੋਇਆ ਜੀ, ਆਪਣਾ ਕਟਰ ਵੀ ਆਪਣਾ ਖੁੱਲਦਾ ਇੱਥੋਂ ਜੀ ਆਪਣਾ ਸਾਰਾ ਜੀ।
ਠੀਕ ਹੈ ਜੀ,
ਖੁੱਲ
ਸਾਰਾ ਕੁਝ ਖੁੱਲ ਦੂ ਆਪਣੇ, ਕੱਲੀ ਕੱਲੀ ਖੁੱਲ ਦੂ ਜੀ।
ਕੱਲੀ ਕੱਲੀ ਚੀਜ਼ ਖੁੱਲ ਕੇ ਬਦਲ ਸਕਦਾ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਜੀ ਆਪਾਂ।
ਫੀਚਰ ਨਹੀਂ ਜੀ ਇਹ।
ਹਾਂਜੀ।
ਬਾਕੀ ਸਿਰੇ ਹਾਰਨ ਵਗੈਰਾ ਦਾ
ਆਪਾਂ ਕੁਛ ਵੀ ਨਹੀਂ ਹੈ, ਕਿਸੇ ਵੀ ਆਪਾਂ ਕੋਈ ਵੀ ਆਪਾਂ ਮੰਨ ਲਾ ਆਪਾਂ ਚੀਜ਼ ਆਪਾਂ ਨੂੰ ਪਾਰਟਸ ਚੇਂਜ ਕਰਨ ਦੀ ਲੋੜ ਪੈ ਗਈ, ਆਪਾਂ ਨੂੰ ਇਹ ਨਹੀਂ ਵੈਲਡਿੰਗ ਤੇ ਜਾਣ ਦੀ ਲੋੜ ਪੈ ਗਈ ਆਪਾਂ ਨੂੰ ਜੀ।
ਠੀਕ ਹੈ ਜੀ।
ਬਈ ਪਾਰਟਸ ਖੋਲੋ, ਨਵਾਂ ਲਾ ਦਿਓ, ਬਦਲ ਲਾ ਦਿਓ।
ਰੀਪਲੇਸ ਕਰ ਸਕਦੇ।
ਹਾਂ, ਰੀਪਲੇਸ ਕਰ ਸਕਦੇ ਆਪਾਂ, ਸੌਖਾ ਹੋ ਜੂਗਾ ਜੀ।
ਤੇ ਇਹ ਫੀਚਰ ਹਜੇ ਤੱਕ ਨਾ ਜਗਜੀਤ ਨੇ ਦਿੱਤਾ ਜੀ, ਉਹਨਾਂ ਨੇ ਵੀ ਵੈਲਡਿੰਗ ਕੀਤਾ ਕਿਤੇ ਨਾ ਕਿਤੇ।
ਹਾਂਜੀ ਹਾਂਜੀ।
ਆਪਾਂ ਪਹਿਲਾਂ ਮਸ਼ੀਨਾਂ ਦੇਖਦੇ ਰਹੇ ਹਾਂ, ਪਰ ਵੈਲਡਿੰਗ ਕੀਤੀਆਂ ਹੋਈਆਂ, ਠੀਕ ਹੈ।
ਹਾਂਜੀ।
ਤੇ ਬਾਈ ਨਾਲ ਗੱਲਬਾਤ ਹੋਈ ਹੈ ਜੀ। ਬਾਕੀ ਸਿਰੇ ਜੇ ਕਿਸੇ ਵੀਰ ਨੇ ਲੈਣੀ ਹੈ ਜੀ, ਇੱਥੇ ਤੁਹਾਨੂੰ ਪਤਾ ਬਾਈ
ਜੇ ਗੱਲ ਕਰੀਏ ਰੇਟ ਦੀ, 3,45,000 ਦਾ ਨਵਾਂ
ਤੇ ਐਡਰੈਸ ਵਗੈਰਾ ਤੁਹਾਡਾ?
ਹਾਂਜੀ, 3,45,000 ਦਾ ਨਵਾਂ ਰੀਪਰ ਆ। ਹਾਂਜੀ ਹਾਂਜੀ।
ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ।
ਧੰਨਵਾਦ।
ਬਾਕੀ ਸਿਰੇ ਤੁਸੀਂ ਚੈਨਲ ਨੂੰ ਫੋਲੋ ਕਰੋ ਜੀ, ਲਾਈਕ ਤੇ ਕਮੈਂਟ। ਧੰਨਵਾਦ।
ਕਰ।